ਨਿੱਕੇ ਨਿੱਕੇ ਮੁੰਡਿਆਂ ਦੇ ਹਾਰਮੋਨਸ ਇਸ ਕਰਕੇ ਵਿਗੜ ਰਹੇ ਨੇ, ਮਾਂ-ਬਾਪ ਖਾਸ ਕਰਕੇ ਧਿਆਨ ਦੇਣ, ਨਹੀਂ ਤਾਂ ਸਾਰੀ ਉਮਰ ਦਾ ਪਛਤਾਉਣਾ ਪਵੇਗਾ। ਜੇ ਰੱਬ ਨੇ ਪੁੱਤ ਦਿੱਤਾ ਤਾਂ ਵੀ ਉਹਦੀਆਂ ਆਦਤਾਂ ਕੁੜੀਆਂ ਵਰਗੀਆਂ ਹੋਈਆਂ, ਕੁੜੀਆਂ ਵਾਂਗੂ ਬੋਲਣਾ, ਕੁੜੀਆਂ ਵਾਂਗੂ ਬਹਿਣਾ। ਜੋ ਤੁਸੀਂ ਵੇਖ ਰਹੇ ਹੋ ਅੱਜ ਕੱਲ੍ਹ ਬਹੁਤ ਸਾਰੇ ਭੈਣ ਭਰਾ ਸੋਸ਼ਲ ਮੀਡੀਆ ਤੇ, ਜਿਨ੍ਹਾਂ ਨੂੰ ਕਈ ਲੋਕ ਟੈਂਪੂ ਬੋਲ ਰਹੇ ਨੇ, ਕਈ ਲੋਕ ਘੜੁੱਕੇ ਬੋਲ ਰਹੇ ਨੇ, ਕਿਉਂਕਿ ਉਹਨਾਂ ਦੀਆਂ ਗੱਲਾਂ ਕਰਨ ਦਾ ਤਰੀਕਾ ਜਿਹੜਾ, ਉਹਨਾਂ ਦੇ ਕੱਪੜੇ ਪਾਉਣ ਦਾ ਤਰੀਕਾ, ਉਹ ਬੜਾ ਹੀ ਸ਼ਰਮਨਾਕ ਆ। ਜਿਨ੍ਹਾਂ ਦੇ ਘਰਾਂ ਦੇ, ਜਿਨ੍ਹਾਂ ਦੇ ਪੁੱਤ ਇਸ ਲਾਈਨ 'ਚ ਆ ਗਏ ਨੇ, ਉਹਨਾਂ ਨੂੰ ਪਤਾ ਕਿ ਉਹਨਾਂ ਲਈ ਕਿੱਡੀ ਵੱਡੀ ਮੁਸੀਬਤ ਆਉਣ ਵਾਲੇ ਸਮੇਂ 'ਚ ਹੋਵੇਗੀ। ਉਹਨਾਂ ਨੂੰ ਆਪਣਾ ਪੁੱਤ ਵਿਆਹੁਣ ਦੇ ਲਈ ਜਾਂ ਆਪਣੀ ਵੰਸ਼ ਅਗਾੜੀ ਤੋਰਨ ਦੇ ਲਈ ਕਿੰਨੀਆਂ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਇਹ ਗੱਲਾਂ ਬਹੁਤ ਜ਼ਿਆਦਾ ਗੰਭੀਰ ਨੇ, ਕੋਈ ਹੱਸਣ ਜਾਂ ਮਜ਼ਾਕ ਵਾਲੀ ਗੱਲ ਨਹੀਂ ਆ। ਅਸੀਂ ਟੈਂਪੂ ਕਹਿ ਕੇ ਆਪਣਾ ਖਹਿੜਾ ਨਹੀਂ ਛਡਾ ਸਕਦੇ। ਇਹ ਬੱਚੇ ਕਿਉਂ ਟੈਂਪੂ ਬਣ ਰਹੇ ਨੇ ਜਾਂ ਇਹ ਬੱਚੇ, ਉਹਨਾਂ ਦੇ ਹਾਰਮੋਨਸ ਕਿਉਂ ਵਿਗੜ ਰਹੇ ਨੇ, ਉਹਦੇ ਵਿੱਚ ਸਾਡੇ ਪਰਿਵਾਰ ਵੀ ਦੋਸ਼ੀ ਨੇ। ਹੁਣ ਉਹ ਕਿਹੜੀਆਂ ਗੱਲਾਂ ਨੇ ਜਿੱਧਰ ਮਾਪੇ ਧਿਆਨ ਹੀ ਨਹੀਂ ਦਿੰਦੇ ਕਿ ਬੱਚਿਆਂ ਦੇ, ਮੁੰਡਿਆਂ ਦੇ ਹਾਰਮੋਨਸ ਕੁੜੀਆਂ ਵਰਗੀਆਂ ਆਦਤਾਂ 'ਚ ਕਿਉਂ ਵਿਗੜ ਰਹੇ ਨੇ। ਉਹ ਬਿਮਾਰੀ ਸਾਡੇ ਘਰਾਂ ਦੇ ਵਿੱਚ ਹੀ ਸਾਡੇ ਵੱਲੋਂ ਲਿਆਂਦੀ ਗਈ ਹੈ। ਜੇ ਅਸੀਂ ਥੋੜ੍ਹਾ ਜਿਹਾ ਧਿਆਨ ਦੇ ਲਾਂਗੇ ਤਾਂ ਉਹ ਬਿਮਾਰੀ ਅਸੀਂ ਘਰੋਂ ਕੱਢ ਸਕਦੇ ਹਾਂ, ਸਾਡੇ ਬੱਚਿਆਂ ਦੀ ਜ਼ਿੰਦਗੀ ਬਚ ਸਕਦੀ ਹੈ। ਸਭ ਤੋਂ ਪਹਿਲਾਂ ਆਪਣੇ ਬੱਚਿਆਂ ਨੂੰ ਕਦੀ ਵੀ ਫਾਰਮੀ ਆਂਡਾ, ਫਾਰਮੀ ਮੀਟ ਨਾ ਖਵਾਓ, ਕਿਉਂਕਿ ਇਹ ਨਾ ਹੀ ਮੇਲ ਹੁੰਦੇ, ਨਾ ਫੀਮੇਲ ਹੁੰਦੇ ਨੇ। ਇਹ ਆਂਡੇ, ਮੀਟ ਤੁਹਾਡੇ ਬੱਚਿਆਂ ਦੇ ਹਾਰਮੋਨਸ ਨੂੰ ਵਿਗੜਾਉਣ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਨਿਭਾ ਰਹੇ ਨੇ। ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਆ ਕਿ ਜਿਹਦੇ ਕਰਕੇ ਇਹ ਫਾਰਮੀ ਆਂਡੇ ਤੇ ਮੀਟ ਲਿਆਂਦਾ ਗਿਆ, ਟੀਵੀ ਤੇ ਪ੍ਰਚਾਰਿਆ ਗਿਆ ਵੀ ਸੰਡੇ ਹੋਣ ਮੰਡੇ, ਰੋਜ਼ ਖਾਓ ਅੰਡੇ। ਇਹ ਬੜਾ ਨਾਅਰਾ ਲਾਇਆ ਗਿਆ ਜਾਂ ਪ੍ਰਚਾਰ ਕੀਤਾ ਗਿਆ ਤੇ ਬਹੁਤ ਸਾਰੀਆਂ ਮਾਵਾਂ ਇਹਦੀਆਂ ਸ਼ਿਕਾਰ ਹੋ ਗਈਆਂ। ਆਂਡੇ ਜ਼ਰੂਰ ਖਾਣੇ ਚਾਹੀਦੇ ਨੇ, ਮੀਟ ਜਿਹੜੇ ਖਾਣਾ ਚਾਹੁੰਦੇ ਜ਼ਰੂਰ ਖਾਣਾ ਚਾਹੀਦਾ ਉਹਨਾਂ ਨੂੰ ਉਹ, ਲੇਕਿਨ ਦੇਸੀ ਮੁਰਗੀਆਂ ਦੇ ਆਂਡੇ ਹੋਣ, ਦੇਸੀ ਮੁਰਗਾ ਹੋਵੇ ਜਾਂ ਮੁਰਗੀ ਹੋਵੇ, ਉਹਦਾ ਮੀਟ ਖਾਣਾ ਸਿਹਤ ਲਈ ਬਹੁਤ ਲਾਭਦਾਇਕ ਹੈ, ਉਹ ਚੰਗਾ ਹੋ ਸਕਦਾ। ਲੇਕਿਨ ਜੇ ਫਾਰਮੀ ਆਂਡਾ ਮੁਰਗੀ ਖਾਵਾਂਗੇ ਤਾਂ ਇਹ ਬੱਚੇ ਦਾ ਹਾਰਮੋਨਸ ਵਿਗੜਾ ਦੇਣਗੇ। ਦੂਸਰਾ, ਇੱਕ ਟੀਕਾ ਲਿਆਂਦਾ ਗਿਆ ਕਿ ਜੇ ਤੁਹਾਡੀ ਮੱਝ ਦੁੱਧ ਨਹੀਂ ਦਿੰਦੀ, ਗਾਂ ਦੁੱਧ ਨਹੀਂ ਦਿੰਦੀ, ਉਹਨੂੰ ਟੀਕਾ ਲਾ ਦਿਓ, ਮੱਝ ਦੁੱਧ ਦੇਵੇਗੀ, ਆਪਣੇ ਆਪ ਪਸਮ ਜਾਵੇਗੀ। ਉਹਦੇ ਨਾਲ ਕੀ ਹੁੰਦਾ ਕਿ ਉਹਦਾ ਦੁੱਧ ਆ, ਉਹ ਟੀਕਾ ਜਿਹੜਾ ਉਹ ਦੁੱਧ ਦੇ ਰਾਹੀਂ ਗਾਂ ਜਾਂ ਮੱਝ ਦੇ ਹਾਰਮੋਨਸ ਦੇ ਨੂੰ ਪ੍ਰਭਾਵਿਤ ਕਰਦਿਆਂ ਕਰਦਿਆਂ ਦੁੱਧ ਦੇ ਵਿੱਚ ਮਿਕਸ ਹੁੰਦਾ ਆ। ਜਦੋਂ ਉਹ ਦੁੱਧ ਸਾਡੇ ਬੱਚੇ ਪੀਂਦੇ ਨੇ, ਉਹਨਾਂ ਦੇ ਨਾਲ ਬੱਚਿਆਂ ਦੇ ਹਾਰਮੋਨਸ, ਖਾਸ ਕਰਕੇ ਮੁੰਡਿਆਂ ਦੇ, ਜ਼ਿਆਦਾ ਵਿਗੜਦੇ ਪਏ ਨੇ। ਮੁੰਡਿਆਂ 'ਚ ਆਦਤਾਂ ਕੁੜੀਆਂ ਵਾਲੀਆਂ ਬਣ ਰਹੀਆਂ ਨੇ, ਉਹ ਜਿਹੜਾ ਇੰਜੈਕਸ਼ਨ ਲਾਇਆ ਜਾਂਦਾ ਆ ਉਹਦੇ ਦੁੱਧ ਪੀਣ ਦੇ ਨਾਲ ਵੀ। ਬਹੁਤ ਸਾਰੇ ਪੰਜਾਬੀਆਂ ਦੇ ਘਰਾਂ ਦੇ ਵਿੱਚ ਮੱਝ ਦੁੱਧ ਨਹੀਂ ਦਿੰਦੀ, 4-5 ਮਹੀਨਿਆਂ ਬਾਅਦ ਲਾਓ ਟੀਕਾ ਤੇ ਚੋ ਲਓ, ਉਹ ਦੁੱਧ ਘਰ 'ਚ ਪੀਤਾ ਜਾਂਦਾ, ਵਰਤਿਆ ਜਾਂਦਾ। ਇਹਦੇ ਨਾਲ ਬੱਚੇ ਦਾ, ਮੁੰਡੇ ਦਾ ਹਾਰਮੋਨਸ ਵਿਗੜਦਾ ਪਿਆ।
ਬਹੁਤ ਸਾਰੇ ਲੋਕ ਇਸ ਤੋਂ ਇਲਾਵਾ ਸਬਜ਼ੀਆਂ ਨੂੰ ਟੀਕੇ ਲਾ ਦਿੰਦੇ, ਕਹਿਣਗੇ ਜੀ ਕੱਦੂ ਦੀ ਵੱਲ ਨੂੰ ਟੀਕਾ ਲਾ ਦਿਓ, ਤੋਰੀ ਦੀ ਵੱਲ ਨੂੰ ਟੀਕਾ ਲਾ ਦਿਓ, ਫਲਾਨੀ ਸਬਜ਼ੀ ਨੂੰ ਟੀਕਾ ਲਾ ਦਿਓ, ਸਵੇਰ ਨੂੰ ਵੇਖਿਓ ਕਿੰਨੀ ਸਬਜ਼ੀ ਲੱਗਦੀ। ਲੋਕ ਸਮਝਦੇ ਕਿ ਟੀਕਾ ਤੇ ਸਬਜ਼ੀ ਨੂੰ ਲਾਇਆ, ਉਹਦਾ ਸਾਨੂੰ ਕੀ ਫਰਕ ਪੈਂਦਾ, ਲੇਕਿਨ ਉਹ ਟੀਕੇ ਦਾ ਅਸਰ ਸਬਜ਼ੀ ਦੇ ਵਿੱਚ ਜਾਂਦਾ ਹੈ। ਉਹ ਸਬਜ਼ੀ ਅਸੀਂ ਖਾਂਦੇ ਹਾਂ, ਉਹਦੇ ਨਾਲ ਸਾਡੇ ਹਾਰਮੋਨਸ ਬੜੀ ਤੇਜ਼ੀ ਨਾਲ ਵਿਗੜ ਰਹੇ ਨੇ। ਇਸ ਤੋਂ ਇਲਾਵਾ ਬਹੁਤ ਸਾਰੇ ਕੁਰਕੁਰੇ, ਮੈਗੀਜ਼ ਅਤੇ ਕਈ ਤਰ੍ਹਾਂ ਦੇ ਚਿਪਸ ਜਿਹੜੇ ਨੇ, ਉਹਨਾਂ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਤੱਤ ਪਾਏ ਗਏ ਨੇ ਜਿਹੜੇ ਸਾਡੀ ਸਿਹਤ ਲਈ ਹਾਨੀਕਾਰਕ ਨੇ। ਨਿਊਡਲਸ ਵਗੈਰਾ ਨੇ, ਸਾਡੇ ਬੱਚੇ ਬਹੁਤ ਖਾਂਦੇ ਨੇ, ਮਾਵਾਂ ਵੀ ਬੜੀਆਂ ਖੁਸ਼ ਹੋ ਕੇ ਕਹਿਣਗੇ, "ਪੁੱਤ ਖਾ ਲਾ, ਕੋਈ ਗੱਲ ਨਹੀਂ।" ਇਹ ਤੋਂ ਇਲਾਵਾ ਕੋਲਡ ਡਰਿੰਕਸ ਜਿਹੜੀਆਂ ਨੇ, ਇਹ ਬੱਚਿਆਂ ਨੂੰ ਬਹੁਤ ਪ੍ਰਭਾਵਿਤ ਕਰ ਰਹੀਆਂ ਨੇ। ਮੈਂ ਆਸ ਕਰਦਾ ਮੇਰੇ ਸੱਜਣ ਇਸ ਵਿਸ਼ੇ ਵੱਲ ਧਿਆਨ ਦੇ ਲੈਣ। ਪੁੱਤ ਤਾਂ ਸਾਡਾ ਇੱਕ ਇੱਕ ਹੁੰਦਾ ਹੈ, ਕਿਸੇ ਦੇ ਦੋ ਪੁੱਤ ਹੋਣਗੇ, ਇੱਕ ਧੀ ਹੋਵੇਗੀ। ਜੇ ਇੱਕ ਪੁੱਤ ਵੀ ਕੁੜੀ ਬਣ ਕੇ ਨਿਕਲ ਗਿਆ ਤੇ ਫਿਰ ਸਾਡੇ ਕਮਾਈਆਂ ਕਰਨ ਦਾ, ਸਾਡੇ ਪੜ੍ਹਨ ਲਿਖਣ ਦਾ, ਸਾਡੇ ਵੱਡੇ ਘਰਾਂ ਦਾ, ਸਾਡੀਆਂ ਗੱਡੀਆਂ ਦਾ ਕੀ ਫਾਇਦਾ? ਉਹਨੂੰ ਕਿੱਥੇ ਵਿਆਹਾਵਾਂਗੇ? ਕਿੱਥੇ ਉਹ ਅਗਾੜੀ ਸਾਡੀ ਅੰਸ਼ ਵੰਸ਼ ਚੱਲੂਗੀ? ਉਹਨੇ ਤੇ ਮਾਣਾਈਆਂ ਕਰਨੀਆਂ, ਜਿੱਦਾਂ ਕੁਝ ਕੁ ਸੋਸ਼ਲ ਮੀਡੀਆ ਤੇ ਕਰਦੇ ਨੇ, ਉਹ ਕਿਵੇਂ ਦੀਆਂ ਲੱਤਾਂ ਬਾਹਾਂ, ਕਿਵੇਂ ਦੇ ਕੱਪੜੇ ਪਾਉਂਦੇ ਨੇ। ਇਹ ਦੁੱਖ ਉਹਨਾਂ ਦਾ ਮਾਂ-ਬਾਪ, ਉਹਨਾਂ ਦੇ ਦਾਦੇ ਨਾਨਕੇ, ਚਾਚੇ ਤਾਏ, ਮਾਮੇ, ਭੂਆ ਫੁੱਫੜ ਹੀ ਜਾਣਦੇ ਹੋਣਗੇ ਕਿ ਲੋਕ ਉਹਨਾਂ ਨੂੰ ਕੀ ਟਿੱਚਰਾਂ ਕਰਦੇ ਨੇ। ਜਦੋਂ ਉਹਨਾਂ ਦੇ ਬੱਚੇ ਨੂੰ ਕੋਈ ਟੈਂਪੂ ਕਹਿੰਦਾ ਹੋਵੇਗਾ, ਉਹ ਜਾਣਦੇ ਹੋਣਗੇ ਕਿ ਸਾਡੇ ਤੇ ਕੀ ਬੀਤਦੀ ਆ। ਕੀ ਅਸੀਂ ਆਪਣੇ ਬੱਚਿਆਂ ਦੇ ਪ੍ਰਤੀ ਕੁਝ ਗੱਲਾਂ ਦਾ ਖਿਆਲ ਨਹੀਂ ਰੱਖ ਸਕਦੇ? ਅਸੀਂ ਆਪਣੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਬਾਹਰ ਨਹੀਂ ਕੱਢ ਸਕਦੇ? ਜੇ ਨਹੀਂ ਕੱਢਾਂਗੇ, ਸਜ਼ਾ ਫਿਰ ਸਾਨੂੰ ਮਿਲਣੀ ਆ। ਇਹ 'ਚ ਸਮਾਜ ਦਾ ਕੋਈ ਕਸੂਰ ਨਹੀਂ, ਕਸੂਰ ਸਾਡਾ ਹੋਵੇਗਾ, ਗਲਤੀ ਸਾਡੀ ਹੋਵੇਗੀ, ਸਜ਼ਾ ਵੀ ਸਾਨੂੰ ਮਿਲੇਗੀ। ਮੈਂ ਆਸ ਕਰਦਾ ਮੇਰੇ ਸੱਜਣ ਇਸ ਵਿਸ਼ੇ ਵੱਲ ਜ਼ਰੂਰ ਧਿਆਨ ਦੇਣ ਤਾਂ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਬਚ ਜਾਣ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।